ਕਲੇਜਾ ਠਾਰ ਨੀ ਜਦ ਭੂਆ ਕਹਿੰਦੇ ਦਿੰਦੇ ਕਲੇਜਾ ਠਾਰ ਨੀ, ਜਦ ਭੂਆ ਕਹਿੰਦੇ ਦਿੰਦੇ ਕਲੇਜਾ ਠਾਰ।
ਆਵੇ ਤਾਵੇ ਤਾਵੇ ਲੁਧਿਆਣੇ ਸਟੇਸ਼ਨ ਤੇ ਮੇਰਾ ਵੀਰਾ ਕਾਰ ਚਲਾਵੇ। ਵੀਰੇ ਨੇ ਪਾਣੀ ਮੰਗਿਆ, ਭੈਣ ਭੱਜ ਕੇ ਗਲਾਸ ਫੜਾ। ਭੈਣਾਂ ਭਾਈਆਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣਾਂ ਭਾਈਆਂ।
ਅੱਡੀਆਂ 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 ਵੇ ਟੁੱਟ ਪੈਣੇ ਨੇ ਲੜਾ ਕੇ ਛੱਡੀਆਂ ਵੇ, ਟੁੱਟ ਪੈਣੇ ਨੇ ਲੜਾ ਕੇ ਛੱਡੀਆਂ ਵੇ, ਟੁੱਟ ਪੈਣੇ ਨੇ ਲੜਾ ਕੇ ਛੱਡੀਆਂ ਵੇ। ਪਾਲਕ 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 ਬੇੜਾ ਖੁੱਲਾ ਕਰੋ, ਮੈਂ ਬੇੜੇ ਦੀ ਮਾਲਕ, ਬੇੜਾ ਖੁੱਲਾ ਕਰੋ, ਮੈਂ ਬੇੜੇ ਦੀ ਮਾਲਕ, ਬੇੜਾ ਖੁੱਲਾ ਕਰੋ। ਗੱਡ ਗਡੀਰੇ ਵਾਲਿਆ ਗੜਾ ਹੌਲੀ ਹੌਲੀ ਤੋਰ, ਗੱਡ ਗਡੀਰੇ ਵਾਲਿਆ ਗੜਾ ਹੌਲੀ ਹੌਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੌਲ, ਮੇਰਾ ਮਾਹੀ ਗੜਬਾ ਨੀ ਮੈਂ ਗੜਬੇ ਦੀ ਡੋਰ, ਮੇਰਾ ਮਾਹੀ ਗੜਬਾ ਨੀ ਮੈਂ ਗੜਬੇ ਦੀ ਡੋਰ। ਮੇਰਾ ਛੈਣੇ ਛੈਣੇ ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦੇਈ ਨਾ ਦਾਜ ਵਿੱਚ ਗਹਿਣੇ, ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦੇਈ ਨਾ ਦਾਜ ਵਿੱਚ ਗਹਿਣੇ। ਛੈਣੇ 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 ਵਿੱਦਿਆ ਪੜ੍ਹਾ ਦੂੰ ਬੱਚੀਏ, ਨਾਲੇ ਦਊਂਗਾ ਦਾਜ ਵਿੱਚ ਗਹਿਣੇ। ਵਿੱਦਿਆ ਪੜ੍ਹਾ ਦੂੰ ਬੱਚੀਏ, ਨਾਲੇ ਦਊਂਗਾ ਦਾਜ ਵਿੱਚ ਗਹਿਣੇ।
ਆਪਣੇ ਹਲਕੇ ਤੋਂ M L A ਸਰਦਾਰ ਕੁਲਵੰਤ ਸਿੰਘ ਜੀ ਪਹੁੰਚਿਆ, ਉਹਨਾਂ ਨੂੰ ਜੀ ਆਇਆਂ ਆਖਦੇ ਆ। ਦੇ ਡੱਬੇ ਦੇਣੇ ਆ। ਪੰਜ ਸੱਤ ਭੈਣਾਂ ਇੱਥੇ ਜ਼ਰੂਰ ਆ ਜਾਣ, ਫੋਟੋ ਕਰਨੀ ਆ ਇੱਕ ਡੱਬੇ ਦੇ ਕੇ। ਲਓ।
ਐਸਐਚਓ ਸਾਹਿਬ ਕਮਲਜੀਤ ਸਿੰਘ ਜੀ ਪਹੁੰਚੇ ਨੇ ਆਪਣੇ ਵਿਚਕਾਰ, ਉਹਨਾਂ ਨੂੰ ਪਿੰਡ ਸਹਿੜੇ ਵੱਲੋਂ ਜੀ ਆਇਆਂ ਆਖਦੇ ਆਂ ਅਤੇ ਅੱਗੇ ਆਉਣ ਲਈ ਕਹਿੰਦੇ ਆਂ। ਆਜੋ ਸਰ ਜੀ ਅੱਗੇ। ਥਾਣਾ ਮਹਿਲ ਕਲਾਂ ਦੇ ਮੁਖੀ ਆਪਣੇ ਵਿਚਕਾਰ ਪਹੁੰਚੇ ਨੇ, ਜੀ ਆਇਆਂ ਆਖਦੇ ਆਂ ਨਗਰ ਸਹਿੜਾ ਵੱਲੋਂ, ਸਮੂਹ ਬੀਬੀਆਂ ਭੈਣਾਂ ਵੱਲੋਂ ਜੀ ਆਇਆਂ।
ਵਾਹਿਗੁਰੂ ਜੀ ਕਾ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਅਸੀਂ ਸਮੁੱਚੇ ਨਗਰ ਨਿਵਾਸੀਆਂ ਵੱਲੋਂ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਸਾਡੇ ਥਾਣਾ ਮਹਿਲ ਕਲਾਂ ਦੇ ਐਸਐਚਓ ਸਰਦਾਰ ਕਮਲਜੀਤ ਸਿੰਘ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਆ ਆਪਣੀ ਸਮੁੱਚੀ ਟੀਮ ਦੇ ਨਾਲ। ਉਹਨਾਂ ਦਾ ਵੀ ਅਸੀਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਮੇਰੀ ਬੇਨਤੀ ਆ ਬੀਬੀਆਂ ਭੈਣਾਂ ਨੂੰ ਵੀ ਥੋੜ੍ਹਾ ਜਿਹਾ ਭੈਣ ਬਣ ਕੇ ਸਾਈਡ ਤੇ ਹੋ ਜਾਓ ਤੇ ਆਪਾਂ ਕੁਛ ਜਿਹੜੇ ਮਾਣ ਸਨਮਾਨ ਆ ਉਹ ਕਰਨੇ ਆ। ਉਸ ਤੋਂ ਬਾਅਦ ਜਿਹੜਾ ਇਹ ਪ੍ਰੋਗਰਾਮ ਆ ਇਸ ਤਰ੍ਹਾਂ ਹੀ ਨਿਰੰਤਰ ਜਿੰਨਾ ਟਾਈਮ ਸਾਡੀਆਂ ਬੀਬੀਆਂ ਭੈਣਾਂ ਧੀਆਂ ਭੈਣਾਂ ਕਹਿਣਗੀਆਂ ਓਨਾ ਟਾਈਮ ਜਾਰੀ ਰਹੂਗਾ। ਤੇ ਇੱਕ ਜਿਹੜੀਆਂ ਭੈਣਾਂ ਸਾਡੀਆਂ ਆਈਆਂ ਵੀਆਂ ਉਹਨਾਂ ਦੇ ਮਾਣ ਸਨਮਾਨ ਕਰਨੇ ਆ, ਉਹਨਾਂ ਨੂੰ ਲੱਡੂਆਂ ਦੇ ਡੱਬੇ ਆ ਜਿਹੜੇ ਉਹ ਪ੍ਰਬੰਧਕਾਂ ਵੱਲੋਂ ਸਾਰੀਆਂ ਹੀ ਧੀਆਂ ਭੈਣਾਂ ਨੂੰ ਦਿੱਤੇ ਜਾਣੇ ਆ। ਇੱਕ ਮਿੰਟ ਤੇ ਪੀਏ ਸਰਦਾਰ ਬਿੰਦਰ ਸਿੰਘ ਜੀ ਖਾਲਸਾ ਜੀ, ਉਹ ਆਪ ਜੀ ਨਾਲ ਦੋ ਮਿੰਟ ਵਿਚਾਰ ਸਾਂਝੇ ਰੱਖਣਗੇ, ਹਾਜ਼ਰੀ ਲਵਾਉਣਗੇ ਬਿੰਦਰ ਸਿੰਘ ਖਾਲਸਾ ਜੀ।
ਉੱਥੇ ਹਾਜ਼ਰੀ ਲਵਾਉਣ ਦੀ ਖਾਤਰ ਮਾਨਯੋਗ ਐਮਐਲਏ ਸਾਹਿਬ ਦੇ ਧਰਮ ਪਤਨੀ ਮੈਡਮ ਜਸਵਿੰਦਰ ਕੌਰ, ਉਹਨਾਂ ਨਾਲ ਭੈਣ ਕਮਲਜੀਤ ਕੌਰ ਪਹੁੰਚੇ ਨੇ। ਸੋ ਅਸੀਂ ਐਮਐਲਏ ਸਾਹਿਬ ਵੱਲੋਂ ਸਾਡੀ ਜਿਹੜੀ ਹਾਜ਼ਰੀ ਆ ਉਹ ਪ੍ਰਵਾਨ ਕਰਨੀ। ਐਮਐਲਏ ਸਾਹਿਬ ਨੇ ਆਉਣਾ ਸੀ, ਕਿਸੇ ਰੁਝੇਵਿਆਂ ਖਾਤਰ ਨਹੀਂ ਆ ਸਕੇ ਰੁਝੇਵਿਆਂ ਕਰਕੇ। ਸੋ ਮੈਡਮ ਆਏ ਨੇ ਹਾਜ਼ਰੀ ਲਵਾਉਣ, ਅਸੀਂ ਆਪਣੀ ਹਾਜ਼ਰੀ ਲਵਾਉਣੀ ਹੈ ਜੀ।
ਕੋਈ ਨਾ ਪੁੱਤ, ਬਾਅਦ ਚ ਕਰਾ ਲਿਓ ਫੋਟੋਆਂ ਸਾਰੇ, ਕੋਈ ਨਾ ਦਸ ਮਿੰਟ ਹੋਰ ਲੱਗ ਜਾਣਗੇ। ਹਵਾ ਵਾਲਿਆਂ ਤੋਂ ਮੜੀ ਜੀ, ਪੱਖੀਆਂ ਨਾਲ ਝੱਲ ਦੋ। ਆ ਜਾ ਉਰੇ, ਇੱਧਰੋਂ ਗੁੱਡੀਆਂ ਪਰੇ ਕਰ। ਆ ਜਾ, ਹੋ ਉੱਥੇ ਆ ਜਾ।
ਆ ਦੇਖੋ ਭਾਈ ਫੋਟੋ ਇੱਧਰ ਕਰਨ ਦੋ ਪੱਤਰਕਾਰ। ਆ ਜਾਓ ਭਾਈ।
ਆ ਜਾਓ, ਆ ਜਾਓ। ਕੋਈ ਨਹੀਂ, ਡੱਬੇ ਦੀ ਕੋਈ ਗੱਲ ਨਹੀਂ, ਡੱਬਾ ਦਸ ਹੋਰ ਲੱਗ ਜਾਣਗੇ। ਕੋਈ ਨਹੀਂ, ਕੋਈ ਨਹੀਂ ਪੁੱਤ, ਡੱਬੇ ਦੀ ਕੋਈ ਗੱਲ ਨਹੀਂ।
ਮਨਜੀਤ, ਮਨਜੀਤ ਬੁਲਾ।
ਇੱਧਰ ਹੀ ਰੱਖ ਲਓ ਇਹਨੂੰ, ਐਂ ਰੱਖ ਲਓ।
ਕੁੜੀਆਂ ਬਾਈ ਜਾਂਦੇ ਪੜਾਈ ਜਾਏਗੀ ਕੁੜੀ ਯਾਰ।
ਚਲੋ ਫਿਰ ਟਾਈਮ ਨਾ ਲਾਈ ਜਾਂਦੇ ਹੋ।
ਉਹ ਜਾ ਗੱਲ ਟਾਈਮ ਲਾ।
ਬਾਅਦ ਚ ਡੱਬੇ ਬਾਅਦ ਚ ਲੈ ਲਿਓ ਤੁਸੀਂ, ਕਿਹੜਾ ਡੱਬਾ ਫੜ ਫੜ ਫੋਟੋਆਂ ਕਰਾਈ ਜਾਓ।
ਇਕੱਠੀਆਂ ਫੜਾ ਦੇ ਭਾਈ ਡੱਬੇ।
ਸਾਈਡ ਤੇ ਹੋ ਜਾ ਕਰੋ ਭਾਈ ਫੋਟੋ ਕਰਾ ਕੇ। ਮੇਰੀਆਂ ਭੈਣਾਂ ਨੂੰ ਬੇਨਤੀ ਆ, ਗੁੱਡੀਆਂ ਸਾਡੀਆਂ ਨੂੰ, ਕਿ ਨਾਲ ਦੀ ਨਾਲ ਭਾਈ ਆਪਣੇ ਨਗਰ ਵੱਲੋਂ ਮੁੱਖ ਮਹਿਮਾਨ ਜਿਹੜੇ ਪਹੁੰਚੇ ਨੇ, ਉਹਨਾਂ ਦਾ ਜਿਹੜਾ ਸਨਮਾਨ ਆ ਉਹ ਕੀਤਾ ਜਾਣਾ। ਪਿੱਛੇ ਭਾਈ ਸਾਈਡ ਤੇ ਹੋ ਜਾਓ ਕਿ ਸਨਮਾਨ ਕਰ ਦਈਏ ਪਹਿਲਾਂ ਆਪਾਂ। ਮੈਡਮ ਜਸਵਿੰਦਰ ਕੌਰ ਜੀ, ਧਰਮ ਪਤਨੀ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ ਜੀ, ਉਹਨਾਂ ਦਾ ਨਗਰ ਵੱਲੋਂ ਸਾਡੇ ਵੱਲੋਂ ਸਨਮਾਨ ਆ ਜਿਹੜਾ ਸੋ ਉਹ ਕੀਤਾ ਜਾ ਰਿਹਾ। ਸੋ ਜ਼ੋਰਦਾਰ ਤਾੜੀਆਂ ਮਾਰੋ ਬਈ ਸਾਰੇ ਜਾਣੇ। ਸੋ ਸਾਡੇ ਨਗਰ 'ਚ ਪਹੁੰਚਣ ਤੇ ਆਪ ਜੀ ਨੂੰ ਨਿੱਘੀ ਜੀ ਆਇਆਂ, ਬਹੁਤ ਬਹੁਤ ਧੰਨਵਾਦ ਆ। ਤੁਸੀਂ ਆਪਣੇ ਰੁਝੇਵਿਆਂ ਦੇ ਵਿੱਚੋਂ ਸਾਡੇ ਇਸ ਨਗਰ ਦੇ ਵਿੱਚ ਪਹੁੰਚੋ।
ਰਾਜਾ ਆਈ ਕਰਾ ਦੇ ਇੱਕ ਭਾਬੀ ਦੀ ਫੋਟੋ।
ਨਾਲ ਆਏ ਜਿਹੜੇ ਮੈਡਮ ਉਹਨਾਂ ਨੂੰ ਦਿਓ ਜੀ।
ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ, ਨਾਲ ਹੋ ਜਾਓ।
ਹਾਂਜੀ, ਬਿਠਾ ਦਿਓ। ਹਾਂਜੀ, ਬੈਠ ਜਾਓ ਜੀ, ਪ੍ਰੋਗਰਾਮ ਜਾਰੀ ਰੱਖੋ। ਇੱਕ ਮਿੰਟ ਜੀ। ਐਸਐਚਓ ਸਾਹਿਬ ਸਰਦਾਰ ਕਮਲਜੀਤ ਸਿੰਘ ਜੀ, ਸੋ ਉਹਨਾਂ ਦਾ ਵੀ ਸਮੂਹ ਨਗਰ ਨਿਵਾਸੀਆਂ ਵੱਲੋਂ ਸਨਮਾਨ ਆ ਜਿਹੜਾ ਕੀਤਾ ਜਾ ਰਿਹਾ। ਸੋ ਬਹੁਤ ਬਹੁਤ ਧੰਨਵਾਦ ਜੀ। ਤੇ ਚਲਾਓ ਭਾਈ ਕੋਈ ਗਾਣਾ ਵਜਾਣਾ, ਦੋ ਮਿੰਟ ਕੁੜੀਆਂ ਨੇ ਵਿਹਾਰ ਕਰਨਾ ਜਿਹੜਾ ਉਹ ਕਰਨ। ਹਾਂਜੀ।